ਦੇਖੋ ਇਹ ਜਿੱਤ ਹੈ ਜਿਹੜੀ ਜਲੰਧਰ ਵਾਸੀਆਂ ਦੀ ਜਿੱਤ ਹੈ ਕਿ ਜਲੰਧਰ ਵਾਸੀਆਂ ਦਾ ਪਿਆਰ ਹੈ ਜਿਹੜਾ ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਪ੍ਰਤੀ ਦਿੱਤਾ ਜਿਹੜੀ ਆਵਾਜ਼ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਦਿੱਤੀ ਸੀ ਵੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦੁਆਬੇ ਤੋਂ ਲੜਾਓ ਉਸ ਆਵਾਜ਼ ਨੂੰ ਬਰਕਰਾਰ ਕਰਕੇ ਵੋਟਾਂ ਦੇ ਵਿੱਚ ਕਨਵਰਟ ਕੀਤਾ ਤਾਂ ਅੱਜ ਅਸੀਂ ਏਡੀ ਵੱਡੀ ਜਿੱਤ ਨਾਲ ਜਿੱਤ ਪਾਏ ਹਾਂ ਕੌਣ ਕੌਣ ਸੇ ਮਿਸਦੇ ਪਹਿਲੇ ਰਹੇਗੇ ਕੰਮ ਕਰ ਰਹੇ ਦੇਖੋ ਜਿਹੜਾ ਸਾਡਾ ਮੈਨੀਫੈਸਟੋ ਹੈ ਅਸੀਂ ਕੱਢਿਆ ਸੀ ਕੈਂਪੇਨ ਦੇ ਵਿੱਚ ਉਹ ਮੁੱਦਿਆਂ ਤੇ ਅਸੀਂ ਕੰਮ ਕਰਾਂਗੇ ਤੇ ਜਿੰਨੇ ਵੀ ਮੁੱਦੇ ਅਸੀਂ ਰੱਖਿਆ ਲੋਕਾਂ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਮਸਲਿਆਂ ਨੂੰ ਹੱਲ ਕਰਨ ਦੀ ਕੀ ਚੱਕ ਨਹੀਂ ਪਰਿਵਾਰ ਕੋ ਇੱਕ ਵਜੈਕਟਿਵ ਹੋਊਗਾ ਬਾਕੀ ਵਿਧਾਨ ਸਭਾ ਸੀਟ ਵਾਸਤੇ ਤੁਹਾਡਾ ਅੱਗੇ ਇੰਟਰਸਟ ਬਣ ਰਿਹਾ ਹੈ ਦੇਖੋ ਹਜੇ ਕੋਈ ਇੰਟਰਸਟ ਨਹੀਂ ਹੈ ਹਜੇ ਤਾਂ ਸਰਦਾਰ ਚਲੰਗੀ ਸਿੰਘ ਅਸੀਂ ਜਿੰਨੇ ਵੀ ਲੋਕ ਹੈ ਪਰਿਵਾਰ ਦੇ ਇਹ ਸਰਕਾਰ ਚਰਨਜੀਤ ਸਿੰਘ ਚੰਨੀ ਲਈ ਹੀ ਕੰਮ ਕਰ ਰਹੇ ਸੀ ਕੋਈ ਆਪਣੇ ਪਰਸਨਲ ਇੰਟਰਸਟ ਲਈ ਨਹੀਂ ਕੰਮ ਕਰ ਰਿਹਾ ਸੀ ਸਾਰੇ ਉਹਨਾਂ ਦੇ ਲਈ ਕੰਮ ਕਰ ਰਹੇ ਸੀ ਕਿ ਉਹ ਜਿੱਤਾਂ ਲੋਕਾਂ ਦੀ ਆਵਾਜ਼ ਅਸੀਂ ਵੋਟਾਂ 'ਚ ਕਨਵਰਟ ਕਰ ਸਕੀਏ بس ਇਸ ਲਈ ਕੰਮ ਕਰ ਰਹੇ ਸੀ ਕੀ ਲੱਗ ਰਿਹਾ ਥਾ ਆਪਕੋ ਕਿ ਜੈਸੇ ਸਟਾਰਟਿੰਗ ਸੇ ਰੁਝਾਨ ਆਨੇ ਸ਼ੁਰੂ ਹੋਏ ਤਾਂ ਉਸ ਸਮੇਂ ਚੰਨੀ ਤੋਂ ਚਰਨਜੀਤ ਸਿੰਘ ਚੰਨੀ ਆਗੇ ਜ਼ਰੂਰ ਚਲੇ ਲੇਕਿਨ ਕਈ ਨਾ ਕਈ ਜੋ ਸ਼ਿਵ ਰਿੰਕੂ ਹੈ ਭਾਜਪਾ ਕੀ ਉਹ ਵੀ ਜੋ ਸਾਥਵੇਂ ਚਲਤੇ ਨਜ਼ਰ ਆਏ ਉਸਕੇ ਬਾਅਦ ਬੇਸ਼ੱਕ ਇੱਕ ਲੀਡ ਬੜੀ ਮਿਲਨੀ ਸ਼ੁਰੂ ਹੋ ਗਈ ਸੀ ਸਟਾਰਟਿੰਗ ਦੇ ਵਿੱਚ ਥੋੜੀ ਘੱਟ ਲੀਡ ਰਹੀ ਜਦੋਂ ਪੋਸਟਰ ਵਗੈਰਾ ਖੁੱਲੇ ਬਟ ਉਸ ਤੋਂ ਬਾਅਦ ਤਾਂ ਲੀਡ ਮੈਂਟੇਨ ਹੁੰਦੀ ਗਈ ਹੁੰਦੀ ਗਈ ਹੁੰਦੀ ਗਈ ਤੇ ਅੱਜ ਏਡੀ ਬੜੀ ਲੀਡ ਆਈ ਹੈ ਲੱਗਦਾ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਮੰਡੇਟ ਦੇ ਨਾਲ ਸਰਦਾਰ ਚੰਦੀ ਸਿੰਘ ਚੱਲੀ ਰਹੂਗਾ ਤੇ ਇਹ ਜਲੰਧਰ ਵਾਸੀਆਂ ਦੀ ਹੀ ਮੈਂ ਜਿੱਤ ਮੰਨੂਗਾ ਵੀ ਉਹਨਾਂ ਨੇ ਇੱਕ ਤਰਫਾ ਹੋ ਕੇ ਵੋਟਾਂ ਪਾਈਆਂ ਸਾਰੇ ਕੈਂਡੀਡੇਟ ਨੂੰ ਨਕਾਰਦੇ ਹੋਏ ਕੈਂਡੀਡੇਟ ਨੂੰ ਤੇ ਪਾਰਟੀ ਨੂੰ रख के क्या लग रहा है कि अगर जाएंगे वो लोकसभा में तो पंजाब के मुद्दों को लेकर क्या कुछ कर पाएंगे क्या लग रहा है क्योंकि ती, ग्या, एक सौ ग्यारह दिन मुख्यमंत्री रहे थे तब उन्होंने लोगों ने कहा कि बहुत सा काम किया इस बार लग रहा है कि वो और भी अच्छे काम करेंगे देखो साल जाने ਤੇ ਵੀ ਅਸੀਂ ਉਸ ਮੰਡੇਟ ਨੂੰ ਉਹਨਾਂ ਨੂੰ ਪੂਰਾ ਕਰਨ ਲਈ ਅਸੀਂ ਆਪਣਾ ਫੁੱਲ ਵਰਕ ਕਰਦੇ ਹਾਂ ਤਾਂ ਕਿ ਲੋਕ ਸਾਡੇ ਨੂੰ ਸੈਟੀਸਫਾਈ ਕੀ ਸਕੇ ਇੱਕ ਜਥੇਦਾਰ ਨੇ ਬੀਲ ਵੀ ਕੀ ਹੈ ਕਿ ਆਜ ਦਾ 4 ਤਰੀਕ ਨੂੰ ਕੋਈ ਵੀ ਅਗਰ ਜੀਤਦਾ ਹੈ ਤਾਂ ਉਹ ਕੋਈ ਵੀ ਐਸਾ ਜਸ਼ਨ ਨਾ ਮਨਾਵੇ ਹਾਂਜੀ ਉਹਨੇ ਕਿਹਾ ਕੀਤੀ ਹੈ ਅਸੀਂ ਉਸ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਦਾਂ ਦਾ ਅਸੀਂ ਆਪਣੇ ਵੱਲੋਂ ਕੁਝ ਨਹੀਂ ਕਰ ਰਹੇ ਕਿ ਲੋਕਾਂ ਦੇ ਵਿੱਚ ਜੇ ਜੋਸ਼ ਹੈ ਜੇ ਉਹ ਕੁਝ ਕਰ ਰਹੇ ਹਨ ਤਾਂ ਅਸੀਂ ਆਪੋ ਨੇ ਪ੍ਰਬੰਧ ਤੇ ਜੋ ਕੁਝ ਨਹੀਂ ਕੀਤਾ ਅਸੀਂ ਉਸ ਜਥੇਦਾਰ ਸਾਹਿਬ ਸਾਡੇ ਪ੍ਰਮੁਖੀ ਹੈ ਜੋ ਉਹਨਾਂ ਦਾ ਵੀਨ ਹੈ ਉਹ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ